ਕੀ ਕਰਾ ਕਾਰਜਕ੍ਰਮ ਹੈ ਜੀ?
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਬਹੁਤ ਹੀ ਰਿਸਪੈਕਟਡ ਅੰਮ੍ਰਿਤ ਸਾਗਰ ਮਿੱਤਲ ਜੀ ਦਾ, ਦੀਪਕ ਮਿੱਤਲ ਜੀ ਦਾ, ਸੰਗੀਤਾ ਮਿੱਤਲ ਜੀ ਦਾ, ਸਾਰੇ ਪਰਿਵਾਰ ਦਾ, ਸੋਨਾਲੀਕਾ ਗਰੁੱਪ ਦਾ, ਸਾਰੇ ਆਈਟੀਐਲ ਗਰੁੱਪ ਦਾ। ਔਰ ਅੱਜ ਜਿਹੜਾ ਸ਼ੁਭ ਕੰਮ ਸੀ, ਅਸੀਂ ਮਾਲ ਰੋਡ ਤੋਂ ਅਹ, ਸਵਰਗੀ ਮਾਤਾ ਰਾਜ ਰਾਣੀ ਜੀ ਦੇ ਨਾਂ ਤੇ, ਮਿੱਤਲ ਜੀ ਦੇ ਨਾਂ ਦੇ ਉੱਤੇ ਬਹੁਤ ਵੱਡਾ ਇਹ ਰੋਡ ਜਿਹੜਾ ਮੈਂ ਕਹਿ ਸਕਦਾ ਜਿਹ 'ਚ ਸੰਜੀਵਨੀ ਸ਼ਰਨਮ ਚੱਲ ਰਿਹਾ। ਇਹ ਬੜੀ ਖੂਬਸੂਰਤ ਰੋਡ ਜਿਹੜੀ ਹੈ ਮਾਤਾ ਜੀ ਦੇ ਨਾਂ ਤੇ ਉਸ ਵੇਲੇ ਬਣਾਈ ਸੀ। ਮੈਂ ਮਿੱਤਲ ਸਾਹਿਬ ਦਾ ਹਮੇਸ਼ਾ ਧੰਨਵਾਦੀ ਉਹਦੇ ਲਈ। ਮੇਰੇ ਸ਼ਹਿਰ ਵਾਲਿਆਂ ਨੂੰ ਇੱਥੇ ਆ ਕੇ ਅਲੱਗ ਫੀਲਿੰਗ ਆਉਂਦੀ ਹੈ। ਔਰ ਉਹਦਾ ਜਿਹੜਾ ਐਕਸਟੈਂਸ਼ਨ ਪਾਰਟ ਟੂ ਮੈਂ ਕਹਿ ਸਕਦਾ ਇਹਨੂੰ, ਜਿਹੜਾ ਮੋਨਾ ਮੈਮੋਰੀਅਲ ਚਰਚ ਸਾਡੇ ਲਈ ਸਾਰਿਆਂ ਦੇ ਬੜਾ ਸ਼ਰਧਾ ਦਾ ਕੇਂਦਰ ਹੈ ਔਰ ਔਰ ਬੜਾ ਹਿਸਟੋਰਿਕ ਪਲੇਸ ਹੋ ਜਾਂਦਾ, ਬਹੁਤ ਪੁਰਾਣਾ ਹੈ। ਇਹਨੂੰ ਅਹ, ਪੰਜਾਬ ਗਵਰਨਮੈਂਟ ਨੇ ਉਹਦੇ ਚ ਵੀ ਲਿਆ ਆਪਣੇ ਟੂਰ, ਹਾਂ, ਟੂਰਿਜ਼ਮ ਡਿਪਾਰਟਮੈਂਟ ਨੇ ਵੀ ਲਿਆ। ਇਹ ਸਾਡੇ ਲਈ ਬੜਾ ਪੂਜਨੀ ਪੂਜਨੀय ਵੀ ਔਰ ਬੰਦਨੀय ਸਾਰਿਆਂ ਲਈ, ਕੋਈ ਵੀ ਸਾਡਾ ਧਾਰਮਿਕ ਜਿਹੜਾ ਸਥਾਨ ਹੈ। ਔਰ ਅੱਜ ਸਾਰਾ ਸੋਨਾਲੀਕਾ ਗਰੁੱਪ, ਖਾਸ ਤੌਰ ਤੇ ਸਾਡੇ ਚੌਹਾਨ ਸਾਹਿਬ, ਕਿਉਂਕਿ ਵਰਿਸ਼ਟ ਅ, ਅ, ਹੈਗੇ ਆ ਸੋਨਾ ਆਈਟੀਐਲ ਗਰੁੱਪ ਦੇ ਮਿੱਤਲ ਸਾਹਿਬ ਦੇ ਸਾਥੀ, ਔਰ ਨਾਲ ਨਾਲ ਅਤੁਲ ਜੀ ਔਰ ਸਾਰੀ ਟੀਮ ਜਿਹੜੀ ਹੈ ਸੋਨਾਲੀਕਾ ਗਰੁੱਪ ਦੀ ਇੱਥੇ ਖੜੀ ਹੈ। ਔਰ ਅੱਜ ਇਹ ਸ਼ੁਭ ਕ੍ਰਮ ਅ, ਜਿਹੜਾ ਹੈਗਾ ਇਹਨੂੰ ਅਸੀਂ ਮੇਰੇ ਨਾਲ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ ਔਰ ਹੋਰ ਜਿੰਨੇ ਵੀ ਮੇਰੇ ਸਾਥੀ ਹੈਗੇ ਇੱਥੇ ਆਏ ਆ, ਅਸੀਂ ਇਹ ਰੋਡ ਜਿਹੜਾ ਹੈ ਉਹਨੂੰ ਐਕਸਟੈਂਸ਼ਨ ਪਾਰਟ ਟੂ, ਤੁਸੀਂ ਦੇਖੋ ਇੱਥੇ ਤੱਕ ਸੀਗਾ ਸਟੇਡੀਅਮ ਤੱਕ, ਇਹਨੂੰ ਇੱਦਾਂ ਹੀ ਖੂਬਸੂਰਤ ਬਣਾਉਣ ਜਾ ਰਹੇ ਹਾਂ। ਲੋਕ ਇੱਥੇ ਰਾਤ ਨੂੰ ਜਿਹੜੇ ਸੈਰ ਕਰਨ ਆਉਂਦੇ, ਬਹੁਤ ਲੋਕ ਇਸ ਰੋਡ ਦਾ ਸਭ ਤੋਂ ਜ਼ਿਆਦਾ ਯੂਜ਼ ਹੁੰਦਾ ਔਰ ਲੋਕ ਅਹ, ਇੱਥੇ ਸੈਰ ਕਰਨ ਲਈ ਆਇਆ ਕਰੂਗੇ। ਇਹਨੂੰ ਨਾਲ ਨਾਲ ਪਹਿਲਾਂ ਅਸੀਂ ਇੱਥੇ ਸਾਰੀ ਲਾਈਟਿੰਗ ਕਰ ਰਹੇ ਹਾਂ, ਇਹਨੂੰ ਅਪ ਟੂ ਮੋੜ ਤੱਕ ਜਾਂ ਅੱਗੇ ਤੱਕ ਜਿੱਥੇ ਤੱਕ ਹੋਏਗੀ, ਔਰ ਇਧਰੋਂ ਇਹਨੂੰ ਸਾਹਮਣੇ ਪੋਸਟ ਆਫਿਸ ਤੋਂ ਆ ਉੱਥੇ ਤੱਕ ਕਰਾਂਗੇ। ਹਾਂ, ਅਸੀਂ ਇੱਥੇ ਤੱਕ ਕਰਾਂਗੇ ਇਹਨੂੰ। ਇਹ ਲੋਕਾਂ ਲੋਕ ਇੱਥੇ ਇਸ ਰੋਡ ਦਾ, ਜਿੱਦਾਂ ਅੱਜ ਤੁਸੀਂ ਪ੍ਰੈਜ਼ੀਡੈਂਸੀ ਹੋਟਲ ਵਾਲਾ ਰੋਡ ਹੈ, ਲੋਕ ਉੱਥੇ ਸਾਨੂੰ ਖੁਦ ਆਉਂਦੇ ਮੈਨੂੰ ਰੋਜ਼ ਕਹਿਣ ਉੱਤੇ, ਉਹਦਾ ਇਹ ਖੂਬਸੂਰਤੀ ਰੋਡ ਦੀ ਉੱਥੇ ਚਾਲੂ ਹੋਊਗੀ ਮੇਨ ਤੋਂ, ਔਰ ਲੋਕ ਇਹਦਾ ਔਰ ਖਾਸ ਤੌਰ ਤੇ ਕਿਉਂਕਿ ਚਰਚ ਹੈ ਔਰ ਬੜਾ ਅ, ਸ਼ਾਂਤ ਏਰੀਆ ਹੈ, ਬਹੁਤ ਜ਼ਿਆਦਾ ਟ੍ਰੈਫਿਕ ਨਹੀਂ ਹੈ ਇਸ ਏਰੀਆ ਦੇ ਵਿੱਚ, ਔਰ ਲੋਕ ਇੱਥੇ ਇੰਜੋਏ ਕਰੂਗੇ ਆ ਕੇ। ਔਰ ਮੈਂ ਕਹਿ ਸਕਦਾ ਇਹ ਸਾਡੇ ਮੇਰੇ ਸ਼ਹਿਰ ਨੂੰ ਚਾਰ ਚੰਦ ਲੱਗਣ ਜਾ ਰਹੇ ਆ ਇਹਦੇ ਨਾਲ। ਔਰ ਫਿਰ ਦੁਬਾਰਾ ਆਈਟੀਐਲ ਗਰੁੱਪ ਦਾ ਸਾਰਿਆਂ ਧੰਨਵਾਦ ਕਰਦਾ, ਮੇਅਰ ਸਾਹਿਬ ਦਾ, ਜੈਸਨ ਮੈਥਿਊ ਜੀ ਖੜੇ ਆ ਸਾਡੇ, ਰੰਗੇ ਭਾਜੀ ਖੜੇ ਆ ਇਹ ਸਾਰੇ, ਔਰ ਭੈਣ ਜੀ ਹੋਣੀ ਖੜੇ ਆ, ਇਹਨਾਂ ਦਾ ਸਾਰਿਆਂ ਦਾ, ਇਹਨਾਂ ਨੇ ਹਮੇਸ਼ਾ ਸਹਿਯੋਗ ਕੀਤਾ। ਉੱਥੇ ਗ੍ਰੀਨੂ ਪਾਰਕ ਬਣਾ ਰਹੇ ਆ, ਉਹ ਵੀ ਸੋਨਾ ਸੋਨਾਲੀਕਾ ਦੇ ਸਹਿਯੋਗ ਨਾਲ, ਮਿੱਤਲ ਸਾਹਿਬ ਦੇ ਸਹਿਯੋਗ ਦੇ ਨਾਲ, ਉਹ ਵੀ ਬੜੀ ਖੂਬਸੂਰਤ ਸਥਾਨ ਜਿਹੜੇ ਆ। ਮੈਂ ਹਮੇਸ਼ਾ ਜਿੱਥੇ ਉਹਨਾਂ ਨੇ ਅੱਜ ਵੀਹ ਤੋਂ ਪੱਚੀ ਹਜ਼ਾਰ ਪਰਿਵਾਰ ਜਿਹੜਾ ਅੱਜ ਡਾਇਰੈਕਟ ਇਨਡਾਇਰੈਕਟ ਰੋਜ਼ਗਾਰ ਮਿਲਿਆ, ਉੱਥੇ ਜਿਹੜੀ ਸ਼ਹਿਰ ਦੀ ਖੂਬਸੂਰਤੀ ਹੈ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਹੈ ਅਹ, ਔਰ ਰਾਜ ਰਾਣੀ ਮਿੱਤਲ ਅਹ, ਜੀ ਨੂੰ ਸਮਰਪਿਤ ਹੈ, ਸਾਡੇ ਮਾਤਾ ਜੀ ਨੂੰ। ਸੋ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ। ਔਰ ਮੇਅਰ ਸਾਹਿਬ ਦਾ ਵੀ ਵਿਸ਼ੇਸ਼ ਧੰਨਵਾਦ ਕਰਦਾ ਔਰ ਸਾਰੇ ਸਾਥੀ ਇੱਥੇ ਮੌਜੂਦ ਹੈ, ਜਿਹੜਾ ਵੀ ਇੱਥੇ ਮੌਜੂਦ ਹੈ।
ਹਾਂਜੀ, ਜਿੱਥੇ ਸੋਨਾਲੀਕਾ ਨੰਬਰ ਇੱਕ ਪਲਾਂਟ ਹੈ, ਇੰਡੀਆ ਦੇ ਵਿੱਚ ਇੰਟੀਗ੍ਰੇਟਿਡ ਦੋ ਲੱਖ, ਸਵਾ ਦੋ ਲੱਖ ਟਰੈਕਟਰ ਬਣਾ ਰਹੇ ਗਏ। ਦੂਜੇ ਪਾਸੇ ਜਿਹੜਾ ਲੋਕ ਭਲਾਈ ਦੇ ਕੰਮ ਹੈ, ਉਹਦੇ ਵਿੱਚ ਵੀ ਨੰਬਰ ਇੱਕ ਹੈ ਹੁਸ਼ਿਆਰਪੁਰ ਨਹੀਂ, ਪੰਜਾਬ ਦੇ ਵਿੱਚ। ਅਸੀਂ ਰਾਜਰਾਣੀ ਮਿੱਤਲ ਜੀ, ਸਾਡੇ ਵਾਈਸ ਚੇਅਰਮੈਨ ਮੈਡਮ ਦੇ ਨਾਲ ਦੇ ਸੜਕ ਤੇ ਬਿਊਟੀਫਿਕੇਸ਼ਨ ਕੀਤਾ ਸੀ, ਉਹਨੂੰ ਅਸੀਂ ਐਕਸਟੈਂਡ ਕਰ ਰਹੇ ਹੈਗੇ। ਇਹ ਚਰਚ ਤੱਕ ਜਿੰਨੇ ਵੀ ਇੱਥੇ ਲ- ਲਾਈਟਾਂ ਲੱਗੂਗੀ, ਲੋਕੀ ਸਵੇਰੇ ਸੈਰ ਕਰਨਗੇ। ਲੋਕਾਂ ਦੀ ਭਲਾਈ ਵਾਸਤੇ ਅਸੀਂ ਜਿੱਥੇ ਵੀ ਸਹਿਯੋਗ ਚਾਹੀਦਾ ਹੈਗਾ, ਅਸੀਂ ਪੂਰਾ ਸਹਿਯੋਗ ਇਹਨਾਂ ਦੇ ਨਾਲ ਕਰਾਂਗੇ।
ਗ੍ਰੀਨ ਪਾਰਕ ਨੂੰ ਚਿਲਡਰਨ ਪਾਰਕ ਦੇ ਤੌਰ ਤੇ ਦੇ ਰਹੇ ਆ।
ਔਰ ਗ੍ਰੀਨ ਵਿਊ ਪਾਰਕ ਦੇ ਉੱਤੇ ਜਿਹੜਾ ਇੱਕ ਡਿਵੈਲਪਮੈਂਟ ਕਰ ਰਹੇ ਹੈ, ਇੱਕ ਆਰਮੀ ਦਾ ਟੈਂਕ ਵੀ ਰੱਖਿਆ ਜਾ ਰਿਹਾ ਉੱਥੇ। ਉਹ ਇੱਕ ਜਿਹੜੀ ਦੇਸ਼ ਭਗਤੀ ਦੀ ਭਾਵਨਾ ਜਗਾਊਗਾ ਤੇ ਦੂਜੇ ਪਾਸੇ ਚਿਲਡਰਨ ਨੂੰ ਉੱਥੇ ਜਿਹੜੇ ਬੱਚੇ ਖੇਲਣ ਆਉਣਗੇ, ਉਹ ਵੀ ਉਹਨੂੰ ਦੇਖ ਕੇ ਇੱਕ ਦੇਸ਼ ਭਗਤੀ ਦੀ ਭਾਵਨਾ ਨੂੰ ਅਡਾਪਟ ਕਰਨਗੇ। ਤੇ ਅਸੀਂ ਬਾ- ਬਾਕੀ ਵੀ ਬਹੁਤ ਐਜੂਕੇਸ਼ਨ ਦੇ ਵਿੱਚ, ਹੈਲਥ ਦੇ ਵਿੱਚ, ਸਾਰੇ ਪਾਸੇ ਸੋਨਾਲੀਕਾ ਹਰ ਪਾਸੇ ਅ, ਜਿਹੜੇ ਲੋਕ ਭਲਾਈ ਦੇ ਆ, ਉਹ ਅੱਗੇ ਵੱਧ ਚੜ੍ਹ ਕੇ ਅਸੀਂ ਕੰਮ ਕਰਦੇ ਆ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਹਰ ਵੇਲੇ ਚੱਲਦੇ ਆ। Thank you.
ਅੱਜ ਅਸੀਂ ਸਾਰੇ ਜਿਹੜੀ ਕਿ ਰਾਜਰਾਣੀ ਮਿੱਤਲ ਜੀ, ਸਾਡੇ ਚੇਅਰਮੈਨ ਮੈਮ ਨੇ, ਉਹਨਾਂ ਦੀ ਅਸੀਂ ਜਿਹੜੀ ਰੋਡ ਬਣਵਾਈ ਸੀ, ਜਿਹੜਾ ਸ- ਸਾਨੂੰ ਮਿਊਨਿਸਪੈਲਿਟੀ ਨੇ ਰੋਡ ਉਹਨਾਂ ਦੇ ਨਾਮ ਤੇ ਕੀਤੀ ਸੀ, ਅੱਜ ਉਹਦੀ ਐਕਸਟੈਂਸ਼ਨ ਪਾਰਟ ਦੋ ਦਾ ਪ੍ਰੋਸੈਸ ਲਿਆ ਹੈ, ਜਿਹਦੇ ਵਿੱਚ ਬਹੁਤ ਹੀ ਵੱਡੀ ਲਾਈਟਾਂ ਦਾ ਇੱਕ ਪ੍ਰੋਜੈਕਟ ਲਿਆ ਹੈ, ਕਿਉਂਕਿ ਲਾਈਟਾਂ ਪਹਿਲੇ ਪਾਰਟ 'ਚ ਤਾਂ ਲੱਗ ਗਿਆ ਸੀ, ਪਰ ਜਿੰਪਾ ਜੀ ਦੇ ਕਹਿਣ ਤੇ ਸਾਨੂੰ ਹੋਰ ਲੱਗਾ ਕਿ ਸਾਨੂੰ ਹੋਰ ਕੀ ਕਰਨਾ ਚਾਹੀਦਾ। ਤੇ ਇਸੇ ਸੁੰਦਰਤਾ ਨੂੰ ਵਧਾਉਣ ਲਈ ਅ, ਜਿਹੜੀ ਚਰਚ ਤੱਕ ਜਿਹੜੀਆਂ ਲਾਈਟਾਂ ਨੇ ਔਰ ਘੁਮਾ ਕੇ ਜਿਹੜੀਆਂ ਲਾਈਟਾਂ ਆਣੀਆਂ, ਸਾਰੀਆਂ ਲਾਈਟਾਂ ਅਸੀਂ ਇਸ ਵਾਰ ਇਸ ਪ੍ਰੋਜੈਕਟ ਵਿੱਚ ਲਈਆਂ ਨੇ। ਇਹ ਪ੍ਰੋਜੈਕਟ ਇੱਕ ਮਾਤਾ ਜੀ ਦੇ ਨਾਮ ਤੇ ਤਾਂ ਹੈਗਾ ਹੀ ਹੈ, ਤੇ ਇੱਕ ਵੱਡਾ ਪ੍ਰੋਜੈਕਟ ਜਿਹੜਾ ਆਪਾਂ ਹੁਸ਼ਿਆਰਪੁਰ ਦੇ ਲੈ ਕੇ ਆ ਰਹੇ ਹਾਂ, ਉਹ ਹੈ ਗ੍ਰੀਨ ਨਿਊ ਪਾਰਕ, ਜਿਹੜੀ ਕਿ ਜਿੰਪਾ ਜੀ ਦਾ ਇੱਕ ਡ੍ਰੀਮ ਪ੍ਰੋਜੈਕਟ ਸੀ ਹੁਸ਼ਿਆਰਪੁਰ ਵਾਸਤੇ, ਜਿਹਦੇ ਵਿੱਚ ਸਾਡੇ ਬੱਚੇ, ਕਿਉਂਕਿ ਅਸੀਂ ਜਲੰਧਰ ਵਗੈਰਾ ਜਾਂਦੇ ਆ, ਦੇਖਦੇ ਵੱਡੇ ਵੱਡੇ ਪਾਰਕ ਹੈ। ਹੁਸ਼ਿਆਰਪੁਰ 'ਚ ਪਾਰਕ ਦੀ ਪੋਜੀਸ਼ਨਾਂ ਤਾਂ ਹੈਗੀਆਂ ਨੇ, ਪਰ ਪੋਜੀਸ਼ਨ ਉਸ ਲੈਵਲ ਦੀਆਂ ਨਹੀਂ ਸੀ ਜਿਹਨੂੰ ਆਪਾਂ ਇੰਪਰੂਵ ਕਰ ਪਾਉਂਦੇ। ਪਰ ਜਿੰਪਾ ਜੀ ਦੇ ਜੀ ਸਦਕਾ, ਇਹਨਾਂ ਦੇ ਅਹ, ਯਤਨਾਂ ਸਦਕਾ, ਮਿੱਤਲ ਸਾਹਿਬ ਨੂੰ ਇਹਨਾਂ ਨੇ ਕਿਹਾ ਕਿ ਵੀ ਇਹ ਸਾਨੂੰ ਪਾਰਕ ਵੀ ਇੱਦਾਂ ਦੀ ਚਾਹੀਦੀ ਹੈ, ਤੇ as a C S R, as a corporate ਦੀ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਇਸ ਨੂੰ ਵੀ ਕੀਤਾ। ਇਹ ਤੋਂ ਇਲਾਵਾ ਮੈਂ ਦੱਸਣਾ ਚਾਹੂੰਗਾ ਕਿ ਸ਼- ਸੋਨਾਲੀਕਾ ਬਹੁਤ ਵੱਡਾ ਗਰੁੱਪ ਹੋ ਚੁੱਕਾ ਹੈ, ਬਹੁਤ ਹੀ ਬੜਾ, ਜਿਹਨੂੰ ਕਿ ਆਪਾਂ ਇਹ ਸਿਰਫ ਹੁਸ਼ਿਆਰਪੁਰ ਲੈਵਲ ਦੇ ਉੱਤੇ ਸੀਐਸਆਰ ਨਹੀਂ ਕਰਦੇ, ਅਸੀਂ ਪੂਰੇ ਪੈਨ ਇੰਡੀਆ ਲੈਵਲ ਤੇ ਕਰਦੇ ਨੇ। ਸਾਡੇ ਅਗਲੇ ਪ੍ਰੋਜੈਕਟ ਵੀ ਨੇ, ਅਸੀਂ ਪਿੰਡਾਂ ਵਿੱਚ ਜਾ ਕੇ ਪਿੰਡਾਂ ਦੀਆਂ ਸਮੱਸਿਆਵਾਂ, ਪਿੰਡਾਂ ਦੇ ਵਿੱਚ ਜੋ ਜੋ ਨੀਡ ਨੇ, ਉਹ ਵੀ ਪੂਰੀਆਂ ਕਰ ਰਹੇ ਨੇ। ਸਕੂਲਾਂ ਨੂੰ ਵੀ ਆਪਾਂ ਲਿਆ ਹੈ ਕੁਝ। ਸਾਡੇ ਅਹ, ਸੰਜੀਵਨੀ ਦੇ ਵਿੱਚ ਸਾਡੇ ਬਜ਼ੁਰਗਾਂ ਲਈ ਅਸੀਂ ਬਹੁਤ ਵੱਡੀ ਇੱਕ ਨੰਬ- ਸਾਡੇ ਵਾਈਸ ਚੇਅਰਮੈਨ ਮੈਮ ਨੇ ਸੰਗੀਤਾ ਮਿੱਤਲ ਜੀ, ਉਹਨਾਂ ਨੇ ਇੱਕ ਇੱਦਾਂ ਦਾ ਪ੍ਰੋਜੈਕਟ ਲਿਆ ਕਿ ਜਿਹਦੇ ਵਿੱਚ ਹੁਸ਼ਿਆਰਪੁਰ ਦੇ ਬਜ਼ੁਰਗ, ਚਾਹੇ ਉਹ ਰਿਟਾਇਰ ਨੇ, ਚਾਹੇ ਉਹ ਕਿਸੇ ਵੀ ਲੈਵਲ ਤੇ ਨੇ, ਉਹਨਾਂ ਨੂੰ ਪ੍ਰੋਪਰ ਵੇ ਦੇ ਨਾਲ ਹਰ ਚੀਜ਼ ਮੁਹੱਈਆ ਕਰਾਣੀ ਉਹਨਾਂ ਨੂੰ, ਟਾਈਮ ਉਹਨਾਂ ਦਾ ਕਿੱਦਾਂ ਨਿਕਲਣਾ, ਉਹ ਵੀ ਆਪਣੇ ਆਪ ਨੂੰ, ਕਿਉਂਕਿ ਉਹ ਉਹਨਾਂ ਦਾ ਇੱਕ ਬਚਪਨ ਸਟੇਜ ਦੁਬਾਰਾ ਸ਼ੁਰੂ ਹੋ ਜਾਂਦੀ ਹੈ, ਉਹ ਬਚਪਨ ਤੋਂ ਉਹਨਾਂ ਨੂੰ ਲੈ ਕੇ ਆਏ। ਇਸ ਤੋਂ ਇਲਾਵਾ ਸੋਨਾਲੀਕਾ ਹਰ ਜਗ੍ਹਾ ਹਰ ਸਮੇਂ ਪੰਜਾਬ ਸਰਕਾਰ ਦੇ ਨਾਲ ਖੜੀ ਹੈ, ਹੁਸ਼ਿਆਰਪੁਰ ਐਡਮਿਨਿਸਟ੍ਰੇਸ਼ਨ ਦੇ ਨਾਲ ਖੜੀ ਹੈ। ਐਡਮਿਨਿਸਟ੍ਰੇਸ਼ਨ ਦੀ ਕੋਈ ਵੀ ਚੀਜ਼ ਆਂਦੀ ਹੈ, ਮਿੱਤਲ ਸਾਹਿਬ ਕਦੇ ਵੀ ਨਾ ਨਹੀਂ ਕਰਦੇ। ਔਰ ਕਿਉਂਕਿ ਹੁਸ਼ਿਆਰਪੁਰ ਦੀ ਇਹ ਫੈਕਟਰੀ ਹੈ, ਸਾਰਾ ਪਰਿਵਾਰ ਹੈ, ਇਹ ਪਰਿਵਾਰ ਨੂੰ ਅਸੀਂ ਹੋਰ ਵਧਾਇਆ ਹੈ। ਸਾਡੇ ਕੋਲ ਅੱਜ ਦੀ ਡੇਟ ਦੇ ਵਿੱਚ ਜਿਹੜਾ ਪੱਚੀ ਹਜ਼ਾਰ ਮੁਲਾਜ਼ਮ, ਅ, ਪੱਚੀ ਹਜ਼ਾਰ ਡਾਇਰੈਕਟਲੀ, ਚੌਦਾਂ ਹਜ਼ਾਰ ਮੁਲਾਜ਼ਮ ਹੈ, ਬਾਕੀ ਉਹਨਾਂ ਦਾ ਪਰਿਵਾਰ ਸਦਕਾ ਹੁਸ਼ਿਆਰਪੁਰ ਇੱਕ ਬੜੀ ਤਰੱਕੀ ਦੀ ਰਾਹ ਤੇ ਹੈ। ਹਾਂ, ਸਾਨੂੰ ਹੁਸ਼ਿਆਰ ਇੱਕ ਬੜੀ ਬਹੁਤ ਹੀ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਕੋਲ ਜਿੰਪਾ ਜੀ ਵਰਗੇ ਐਮਐਲਏ, ਸਾਡੇ ਕੋਲ ਮੇਅਰ ਸਾਹਿਬ ਵਰਗੇ, ਜਿਹੜੇ ਕਿ ਗਰਾਊਂਡ ਟੂ ਅਰਥ ਲੈਵਲ ਦੇ ਉੱਤੇ ਗੱਲ ਨੂੰ ਸਮਝਦੇ, ਕਿਉਂਕਿ ਐਮਸੀ ਲੈਵਲ ਤੋਂ ਹੁੰਦੇ ਹੋਏ ਜਿੰਪਾ ਜੀ ਨੇ ਜੋ ਕੰਮ ਕੀਤੇ ਨੇ, ਉਹ ਸਾਰਿਆਂ ਨੂੰ ਪਤਾ ਕੀ ਹੋ ਰਹੇ ਨੇ। ਐਦਾਂ ਹੀ ਮੇਅਰ ਸਾਹਿਬ ਹੈ, ਮੇਅਰ ਸਾਹਿਬ ਨੇ ਵੀ ਅੱਜ ਦੀ ਡੇਟ 'ਚ ਗਰਾਊਂਡ ਲੈਵਲ ਦੇ ਉੱਤੇ ਇੰਨੇ ਕੁ ਕੰਮ ਕੀਤੇ ਨੇ, ਸਾਰਿਆਂ ਨੂੰ ਪਤਾ ਹੈ। ਇਹੀ ਸੋਚ ਕਰਕੇ ਕੀ ਹੋ ਰਿਹਾ ਕਿ ਹੁਸ਼ਿਆਰਪੁਰ ਦਾ ਵਿਕਾਸ ਇੱਕ ਬੜਾ ਅੱਛਾ ਵਿਕਾਸ ਹੋ ਰਿਹਾ ਹੈ ਔਰ ਉਮੀਦ ਹੈ ਕਿ ਅਸੀਂ ਹੋਰ ਜਿੱਦਾਂ ਵੀ ਜਿੰਪਾ ਜੀ ਕਹਿਣਗੇ, ਉਸ ਮਜੀ- ਅ, ਹੋਰ ਚੀਜ਼ ਨੂੰ ਵਧਾਵਾਂਗੇ। ਔਰ ਅ, ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਕਿ ਆਪਾਂ ਇੰਦੌਰ, ਜਿਹੜਾ ਕਹਿੰਦੇ ਸੀ ਕਿ ਸਭ ਤੋਂ ਅ, ਇੰਡੀਆ ਦਾ ਸਭ ਤੋਂ ਸਾਫ਼ ਸੁਥਰਾ ਸ਼ਹਿਰ ਹੈ, ਉਹਨੂੰ ਮੈਨੂੰ ਲੱਗਦਾ ਮੇਅਰ ਸਾਹਿਬ ਆਪਾਂ ਜਲਦੀ ਅਚੀਵ ਕਰਕੇ ਹੁਸ਼ਿਆਰਪੁਰ ਨੂੰ ਨੰਬਰ ਇੱਕ ਤੇ ਲੈ ਆਵਾਂਗੇ। Thank you ਜੀ।